ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder Haryana। ਤੇ ਮੌਸਮ ਅੱਜ ਬਹੁਤ ਹੀ ਵਧੀਆ ਠੰਡਾ ਠਾਰ ਬਣਿਆ ਹੋਇਆ ਸਾਡੇ ਇਲਾਕੇ ਸਰਸੇ ਦੇ ਵਿੱਚ। ਤੇ ਮੈਂ ਚਲੋ ਅੱਜ ਵਲੋਗ ਬਣਾਉਂਦੇ ਆ। ਨਾ ਕਿਤੇ ਕੋਈ ਸੂਰਜ ਏ, ਵਧੀਆ ਉਹ ਛੋਟੀਆਂ ਛੋਟੀਆਂ ਕਣੀਆਂ ਜਿਹੀਆਂ ਪੈਂਦੀਆਂ ਤੇ ਹਵਾਵਾਂ ਚੱਲਣ ਦੀਆਂ ਠੰਡੀਆਂ। ਹੁਣ ਆਪਾਂ ਚਲੋ ਬਾਹਰ ਨੂੰ ਗੇੜਾ ਮਾਰਦੇ ਹਾਂ। ਇਹ ਸਾਡੀ ਟੋਫੇ ਵਾਲੀ ਦੁਕਾਨ ਨੇੜੇ ਪੈਂਦੀ ਹੈ। ਲਓ ਜੀ, ਅੱਜ ਪਸ਼ੂ ਵੀ ਨਜ਼ਾਰੇ ਲੈਂਦੇ ਨੇ ਪਿੱਪਲ ਥੱਲੇ ਪੂਰੇ, ਠੰਡਾ ਮੌਸਮ ਹੈ। ਇਹ ਨੇ ਸਾਡੇ ਵੀਰ ਸਕਤਾ ਰਾਮ ਜੀ, ਇਹਨਾਂ ਕੋਲ ਅਸੀਂ ਪੈਂਚਰ ਲਵਾਉਂਦੇ ਹਾਂ। ਲక్ష్ਮੀ ਮਾਤਾ ਦੀ ਪੂਜਾ ਕਰਦੇ ਰਹਿੰਦੇ ਨੇ। ਹੁਣ ਕੀ ਤਾਂ ਆਂਦੇ ਪੈਟਰੋਲ ਪਾ ਲਓ, ਪਾ ਲਓ, ਪਾ ਲਓ। ਆਟਾ ਊਟਾ ਪੀਹਦਾ ਕਿ ਸਾਰੇ? ਚਲੋ ਵਧੀਆ। ਆਈ ਨਹੀਂ ਬਾਰਿਸ਼, ਮੌਸਮ ਤੇ ਵਧੀਆ। ਲਓ ਜੀ, ਹੁਣ ਆ ਗਏ ਆਪਾਂ ਕਾਹਲੋਂ ਨਿਵਾਸ। ਇੱਧਰ ਕੋਠੀ ਪਾਉਣ ਦੀ ਤਿਆਰੀ ਚੱਲਣ ਦੀ ਹੈ। ਵੇਖਦੇ ਹਾਂ ਕਿਹੜੀ ਪਾਉਂਦੇ ਆ। ਡਿਜ਼ਾਈਨ ਜੀ, ਹੁਣ ਨਕਸ਼ਾ ਆ ਗਿਆ, ਨੀਹਾਂ ਨੂਹਾਂ ਪੁੱਟਤੀਆਂ ਨੇ। ਇਹ ਮਿਸਤਰੀ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਮਿਸਤਰੀ ਸਾਹਿਬ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ।
ਇਹ ਨੇ ਮਿਸਤਰੀ ਸਾਹਿਬ, ਕਿੱਥੋਂ? ਰਾਣੀਆਂ ਤੋਂ?
ਰਾਣੀਆਂ ਤੋਂ ਜੀ।
ਕੀ ਨਾਮ ਹੈ ਜੀ ਆਪਣਾ?
ਮੁਖਤਿਆਰ ਸਿੰਘ ਜੀ।
ਇਹ ਪਾਉਣਗੇ। ਨਕਸ਼ਾ ਨੁਕਸ਼ਾ ਵਿਖਾਤਾ ਤੁਹਾਨੂੰ?
ਹਾਂਜੀ ਹਾਂਜੀ, ਨਕਸ਼ਾ ਵਿਖਾ।
ਯਾਰ, ਆਪਾਂ 2.5 ਕਿੱਲੋ ਦਾ ਤੇ ਪਾ ਲੈ।
ਹੋਰ ਜੀ, ਠੀਕ ਹੋ?
ਦੇ ਦੇਣੀ ਸੀ 2.5 ਕਿਲੋ ਤਾਂ 20 ਬੰਦੇ ਪੁੱਛਦੇ ਆ।
ਵਜਨ ਵਧਿਆ ਘਟਿਆ ਅੱਗੇ ਨਾਲੋਂ?
ਘਟਿਆ ਜੀ ਭਾਜੀ।
ਅੱਛਾ, ਚਲੋ ਵਧੀਆ।
ਹਾਂ ਭਾਜੀ, ਕੋਈ ਵੀਡੀਓ ਵੂਡੀਓ ਬਣਾ।
ਵੀਡੀਓ ਮੈਂ ਕਿਹਾ ਪੂਰਾ ਠੰਡਾ ਮੌਸਮ ਹੈ, ਕਿਉਂ ਵੀ?
ਹਾਂਜੀ, ਬਹੁਤ ਵਧੀਆ।
ਵਧੀਆ ਮੌਸਮ ਤੇ ਵਧੀਆ ਮਹੂਰਤ ਹੋਣ ਲੱਗਾ। ਸ਼ੁਭ ਸ਼ੁਭ ਮਹੂਰਤ ਕਰੋ ਤੇ ਲਓ ਰੱਬ ਦਾ ਨਾਮ, ਮੌਸਮ ਠੰਡਾ ਹੀ ਰਹੇ, ਕਿਉਂ ਵੀ?
ਹਾਂ, ਤੇ ਆਪਣੇ ਠੇਕੇਦਾਰ ਭਾਜੀ।
ਹਾਂ, ਠੇਕੇਦਾਰ ਨਾਲ ਦੱਸਤਾ ਸੀ ਨਾਮ ਇਹਨਾਂ ਨੇ ਆਪਣਾ।
ਹਾਂ, ਮੁਖਤਿਆਰ ਸਿੰਘ ਠੇਕੇਦਾਰ।
ਮੁਖਤਿਆਰ ਸਿੰਘ ਜੀ, ਰਾਣੀਆਂ ਤੋਂ।
ਤੇ ਉਹ ਭਾਜੀ ਆਪਣਾ ਗਿੰਦਾ।
ਲਓ ਵੀ।
ਉਪ ਠੇਕੇਦਾਰ ਆ।
ਇੱਕ ਹੀ ਸੁਪਨਾ ਹੁੰਦਾ ਲੋਕਾਂ ਦਾ ਘਰ ਪਾਉਣ ਦਾ, ਕਿਉਂ ਵੀ?
ਹਾਂਜੀ ਹਾਂਜੀ।
ਸਾਰੀ ਉਮਰ 'ਚ ਘਰ ਹੀ ਬਣਦਾ। ਪਹਿਲਾਂ ਇੱਕ ਘਰ ਮਾਤਾ ਪਿਤਾ ਨੇ ਬਣਾਇਆ ਹੁੰਦਾ, ਫਿਰ ਅੱਗੇ ਬੱਚੇ ਹੋ ਜਾਂਦੇ ਨੇ, ਫਿਰ ਉਹ ਬਣਾਉਂਦੇ ਨੇ, ਫਿਰ ਇਹਦੇ ਦੋ ਬੱਚੇ ਨੇ ਅਗਾਂਹ ਜੁੜਵੇ, ਕਿਉਂ ਵੀ?
ਮੈਂ ਉਹਦੇ ਅੱਗੋਂ
ਇਹ ਪਹਿਲੇ ਬੜਾ ਪਰੇਸ਼ਾਨ ਲੱਗੇ ਨੇ।
ਬਹੁਤ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ ਆ।
ਪਰੇਸ਼ਾਨ ਤੇ ਹੋਣਾ ਹੀ ਹੈ।
ਇਹ ਹੁਣ ਉਹ ਠੇਕੇਦਾਰ ਨਾਲ ਵੀ ਗੱਲਬਾਤ ਕਰਕੇ ਆਓ ਜੀ।
ਹੈਂ?
ਹਾਂ, ਉਹ
ਉਹਨਾਂ ਬਾਰੇ ਆਪਾਂ ਨਹੀਂ ਜਾਣਦੇ, ਕਿਉਂ ਵੀ ਆਪਾਂ ਨੂੰ ਤਾਂ ਸੀਨੀਅਰ ਰਾਹ ਹੀ ਲੱਗੇ ਨੇ, ਨਾ ਫੀਤਾ ਫੜਿਆ।
ਉਹ ਵੀ ਸੀਨੀਅਰ ਬਣਾਣੀ ਕੋਠੀ, ਇਹ ਮੁੰਡਾ ਹੀ ਇਹਦਾ।
ਹੈਂ? ਚਲੋ
ਉਹ ਵਿਚਾਰੇ ਵਾਲਾ।
ਪਤਾ ਨਹੀਂ ਕੀ ਹੋਇਆ ਇੱਥੇ
ਗੱਲਬਾਤ ਕਰਕੇ।
ਨਹੀਂ, ਨਹੀਂ, ਇੱਥੇ ਰਹਿਣਾ ਮੈਂ। ਮੈਂ ਤੇ ਵਲੋਗ ਬਣਾਉਂਦਾ ਹੀ ਰਹਿਣਾ ਬਸ। ਜਦੋਂ ਹੋਰ ਨਹੀਂ ਆ ਗਿਆ ਫਿਰ ਇੰਨਾ ਰਹਿ ਗਿਆ, ਇੰਨਾ ਕਰਦਾ। ਕਿਉਂ ਵੀ ਤੇਰੇ ਕੀ ਲੱਕ ਲੁੱਕ ਪੀੜ ਹੁੰਦਾ?
ਹਾਂ, ਆ ਪਿੱਛੋਂ ਹੋ ਰਹੀ ਹੈ ਚੁੱਕ।
ਤੇ ਆ ਜਾ, ਆਪਾਂ ਚੱਲੀਏ ਇੱਥੇ, ਤੈਨੂੰ ਵਿਖਾ ਕੇ ਲਿਆਉਣੇ।
ਇਹ ਆ।
ਰੁਪਈਆ 100 ਲੱਗਣਾ।
ਹੱਦੋਂ ਜ਼ਿਆਦਾ ਹੋ ਰਹੀ।
ਕੋਈ ਗੱਲ ਨਹੀਂ, ਆ ਜਾ, ਚੱਲ ਫਿਰ ਨਾ ਤੇਰੇ ਸੈੱਟ ਕਰਵਾ ਕੇ ਲਿਆਵਾਂ।
ਕਿੱਥੇ ਮੈਂ ਮਿਰਜ਼ਾਂ ਹੋਣਾ?
ਨਹੀਂ ਨਹੀਂ, ਐਲਾਹਾਬਾਦ ਹੀ ਹੈ। ਐਲਾਹਾਬਾਦ ਤੋਂ ਵੜਨ ਤੋਂ ਪਹਿਲਾਂ ਕਰਾ ਦਾਂਗੇ ਸੈੱਟ।
ਇਹ ਹਾਂ ਜਾਂਦਾ ਨਹੀਂ, ਮੈਂ ਤਾਂ ਕਹਿਣ ਡਿਆ ਵਾਂ।
ਲੱਕ ਦਾ ਬਹੁਤ ਭੈੜਾ ਹੁੰਦਾ ਹੈ, ਨਾ ਵਧਾ ਇਹਨੂੰ ਦਰਦ ਨੂੰ।
ਤੇ ਬਹਿ ਕੇ ਮਗਰ ਚੱਲ ਜਾ ਮੋਟਰਸਾਈਕਲ
ਤੇ ਬਾਕੀ ਵੀਡੀਓ ਉਦੋਂ ਕਰਾਂਗੇ ਜਦੋਂ ਸਟਾਰਟ ਹੋ ਜਾਏ ਕੰਮ। ਆਹ ਪੈਪ ਕਿਹੜੀ ਆ ਗਈ ਹੈ?
ਇਹ ਪੈਪ ਸਰਦਾਰ ਵਰਿੰਦਰ ਸਿੰਘ ਦੀ ਜੀ, ਉਹ ਚੌਂਕੀ ਵਾਲੀ ਆ ਰਹੀ ਹੈ।
ਠੀਕ ਹੈ, ਠੀਕ ਹੈ। ਤੇ ਲਓ ਜੀ, ਮੌਸਮ ਦਾ ਆਨੰਦ, ਕਿੱਥੇ ਕਿੱਥੇ ਮੌਸਮ ਠੰਡਾ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ।